ਜਦੋਂ ਪੂਰਨ ਭਗਤ ਨੂੰ ਮਤਲਬ ਹੱਥ ਪੈਰ ਕੱਟ ਕੇ ਉਹਨੂੰ ਖੂਹ 'ਚ ਪਾਉਣ ਦਾ ਆਦੇਸ਼ ਦੇ ਦਿੱਤਾ ਰਾਜੇ ਨੇ, ਤਾਂ ਇੱਛਰਾਂ ਜਿਹੜੀ ਪੂਰਨ ਭਗਤ ਦੀ ਮਾਤਾ ਸੀ, ਤਾਂ ਉਹ ਕਹਿੰਦੀ ਰਾਜੇ ਨੂੰ ਵੀ ਤੂੰ ਇੱਕ ਤਰ੍ਹਾਂ ਅੰਬਾਂ ਨੂੰ ਵੱਢ ਕੇ ਅਤੇ ਅੱਕਾਂ ਨੂੰ ਵਾੜ ਕਰ ਰਿਹਾ ਹੈ। ਗੀਤ ਯਮਲਾ ਜੀ ਦਾ ਹੁੰਦਾ ਸੀਗਾ। ਤਾਂ ਹਾਲਾਂਕਿ ਅੱਕ ਜਿਹੜੇ ਨੇ ਉਹ ਵਿਚਾਰੇ ਖੁਦ ਵਾੜ ਨਹੀਂ ਚਾਹੁੰਦੇ, ਉਹ ਖੁਦ ਵਾੜ ਕਰਦੇ ਨੇ ਅਤੇ ਅੱਕਾਂ ਦੀ ਮਤਲਬ ਜ਼ਿਆਦਾ ਕੀਮਤ ਨਹੀਂ ਸਮਝੀ ਜਾਂਦੀ। ਬਹੁਤ ਸਾਰੇ ਅੱਕ ਉੱਗਦੇ ਨੇ, ਲੇਕਿਨ ਇਹਨਾਂ ਦੀ ਸੁੰਦਰਤਾ ਬਹੁਤ ਕਮਾਲ ਹੁੰਦੀ ਹੈ। ਸੁੰਦਰਤਾ ਇਹਨਾਂ ਦੀ, ਜਿਹੜਾ ਉਹਨਾਂ ਦਾ ਫੁੱਲ ਹੁੰਦਾ ਕਿੱਡਾ ਸੋਹਣਾ ਹੁੰਦਾ, ਉਹਦੇ ਵਿੱਚ ਨਾ ਮਧੂਮੱਖੀ ਆ ਕੇ ਬਹਿ ਜਾਂਦੀ ਆ, ਮਖਿਆਲ ਦੀਆਂ ਮੱਖੀਆਂ ਆ ਕੇ ਸ਼ਹਿਦ ਚੂਸ ਕੇ ਲਿਜਾਂਦੀਆਂ ਨੇ ਅਤੇ ਬਹੁਤ ਹੀ ਮਤਲਬ ਸੋਹਣਾ ਫੁੱਲ ਹੁੰਦਾ ਔਰ ਵਿੱਚ ਮਧਾਣੀ ਜੁੱਟ ਜਿਹਾ ਬਣਿਆ ਹੁੰਦਾ ਔਰ ਕਈ ਸਾਰੇ ਫੁੱਲ ਇਕੱਠੇ ਲੱਗਦੇ, ਗੁੱਛਾ ਜਿਹਾ ਬਣਦਾ। ਤਾਂ ਮੈਨੂੰ ਤਾਂ ਬਹੁਤ ਹੀ ਸੁੰਦਰਤਾ ਲੱਗਦੀ ਹੈ ਇਹਦੇ ਮਤਲਬ ਪੱਤਿਆਂ 'ਚ ਵੀ ਬਹੁਤ ਜ਼ਿਆਦਾ ਸੁੰਦਰਤਾ ਹੁੰਦੀ ਹੈ। ਔਰ ਉਸ ਤੋਂ ਬਾਅਦ ਫਿਰ ਜਿਹੜੇ ਅੰਬ ਜਿਹੇ ਬਣ ਜਾਂਦੇ ਆ, ਜਿਨ੍ਹਾਂ ਦੇ ਅਸੀਂ ਬਲਦ ਬਣਾ ਬਣਾ ਜਵਾ ਮਤਲਬ ਜੋ ਛੋਟੇ ਹੁੰਦੇ ਸੀ ਖੇਡਿਆ ਕਰਦੇ ਸੀਗੇ, ਅਤੇ ਉਹ ਤੋਂ ਬਾਅਦ ਉਹਦੇ 'ਚੋਂ ਫਿਰ ਰੂੰ ਜਿਹੀ ਨਿਕਲਦੀ ਹੈ ਜਿਹਨੂੰ ਭੰਬੂ ਕਹਿੰਦੇ ਆ। ਫਿਰ ਉਹ ਹਾਕਮ ਸੂਫੀ ਦਾ ਗੀਤ ਵੀ ਹੈ ਕਿ ਅੱਕਾਂ ਦੇ ਭੰਬੂਆਂ ਵਾਂਗੂ ਤੇਰੇ ਵਾਅਦੇ ਉੱਡ ਉੱਡ ਖਿੰਡ ਗਏ, ਸਾਨੂੰ ਆਉਣ ਦਾ ਦੇ ਕੇ ਲਾਰਾ ਤੁਸੀਂ ਪਤਾ ਨਹੀਂ ਕਿਹੜੇ ਪਿੰਡ ਗਏ, ਖੜ੍ਹਾ ਰਾਹ 'ਚ ਹਾਕਮ ਤੇਰੇ, ਕਿਤੇ ਮਿਲ ਜਾ ਮੂੰਹ ਹਨੇਰੇ, ਕਿੱਥੇ ਲਾਏ ਨੇ ਸੱਜਣਾ ਡੇਰੇ ਅਤੇ ਕਿੱਥੇ ਲਾਏ ਨੇ ਸੱਜਣਾ ਡੇਰੇ। ਤਾਂ ਅੱਕ ਜਿਹੜੇ ਨੇ ਬਹੁਤ ਹੀ ਖੂਬਸੂਰਤ, ਮੈਂ ਕਮਾਲ ਮੰਨਦਾ, ਮੈਨੂੰ ਤਾਂ ਇੰਨੇ ਖੂਬਸੂਰਤ ਲੱਗਦੇ, ਹਾਲਾਂਕਿ ਉਜਾੜਾਂ 'ਚ ਹੁੰਦੇ ਨੇ, ਲੇਕਿਨ ਕੁਦਰਤ ਨੇ ਹਰ ਇੱਕ ਚੀਜ਼ ਨੂੰ ਬੜੀ ਹੀ ਸੋਹਣੀ ਤਰ੍ਹਾਂ ਸਾਨੂੰ ਬਹੁਤ ਸਾਰੀਆਂ ਮਤਲਬ ਸੋਹਣੀਆਂ ਜਿਹੜੀਆਂ ਚੀਜ਼ਾਂ ਨੇ ਉਹ ਦਿੱਤੀਆਂ ਨੇ। ਹਾਲਾਂਕਿ ਅਸੀਂ ਕਈ ਵਾਰੀ ਵੇਖ ਨਹੀਂ ਪਾਉਂਦੇ। ਮਤਲਬ ਘਾਹ 'ਚ ਵੀ ਇੰਨੀ ਸੁੰਦਰਤਾ ਹੁੰਦੀ ਹੈ ਕਿ ਬੜੇ ਵਧੀਆ ਸਿੱਟੇ ਜਿਹੇ ਨਿਕਲੇ ਹੁੰਦੇ ਆ, ਐਡੇ ਪਿਆਰੇ ਲੱਗਦੇ ਆ, ਫੋਟੋ ਖਿੱਚਦਾ ਹੁੰਦਾ ਅਕਸਰ ਹੀ ਮਤਲਬ। ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਬਹੁਤ ਹੀ ਖੂਬਸੂਰਤ ਨੇ। ਔਰ ਇਸੇ ਅੱਕ ਦਾ ਜਿਹੜਾ ਦੁੱਧ ਹੈ ਨਾ, ਸਾਡੇ ਪਿੰਡ ਸਰਦਾਰ ਸੁੱਚਾ ਸਿੰਘ ਜੀ ਮਤਲਬ ਪੁਰਾਣੇ ਵੈਦ ਹੋਇਆ ਕਰਦੇ, ਡਾਕਟਰ ਹੋਇਆ ਕਰਦੇ, ਤਾਂ ਉਹ ਡੱਕੇ ਨਾਲ ਇਸ ਅੱਕ ਦਾ ਦੁੱਧ ਚੱਕ ਕੇ ਬੋਝ ਦੇਣੇ ਨਾ ਜਾੜ ਦੇ ਵਿੱਚ ਲਾ ਦਿਆ ਲਾ ਦਿਆ ਕਰਦੇ ਸੀ ਅਤੇ ਇਸ ਨਾਲ ਬਹੁਤ ਆਰਾਮ ਮਿਲਦਾ ਸੀ। ਸੋ ਅੱਕ ਵੀ ਯਾਰ ਵਾਕਈ ਕਾਬਲੇ ਤਾਰੀਫ, ਮਤਲਬ ਕੁਦਰਤ ਨੇ ਇੱਕ ਗਿਫਟ ਸਾਨੂੰ ਦਿੱਤੀ ਹੈ। ਉਸ ਦੇ ਨਾਲ ਕੁਦਰਤ ਨੇ ਵੀ ਹੋਰ ਕਮਾਲ ਕਰਤੀ ਵੀ ਮਤਲਬ ਉਹਨੂੰ ਪਤਾ ਸੀ ਬੰਦਿਆਂ ਨੇ ਇਹਨੂੰ ਗਾਹਾਂ ਬੀਜਣਾ ਨਹੀਂ ਗਾ, ਤਾਂ ਉਸਨੇ ਕੀ ਕੀਤਾ, ਜਿਹੜੇ ਫ ਫਲ ਹੁੰਦੇ ਨੇ ਉਹਦੇ ਮਤਲਬ ਅੰਬ ਜਿਹੇ ਵਰਗੇ, ਉਹਦੇ ਵਿੱਚ ਜਦੋਂ ਪੱਕ ਜਾਂਦਾ ਤਾਂ ਰੂੰ ਵਰਗੇ ਵਿੱਚੋਂ ਨਿਕਲਦੇ ਆ, ਮਾਈਆਂ ਕਹਿੰਦੇ ਜਾਂ ਭੰਬੂ ਕਹਿੰਦੇ, ਔਰ ਦੂਰ ਤੱਕ ਉਹ ਉੱਡ ਕੇ ਜਾਂਦੀਆਂ, ਤਾਂ ਉਹਦੇ ਵਿੱਚ ਮਤਲਬ ਨਾਲ ਬੀਜ ਲੱਗਿਆ ਹੁੰਦਾ, ਤਾਂ ਉਹ ਬੀਜ ਆਪਣੇ ਆਪ ਹੀ ਜਾ ਕੇ ਕਿੱਥੇ ਡਿੱਗ ਜਾਂਦੇ ਨੇ ਔਰ ਆਪਣੇ ਆਪ ਹੀ ਜਦੋਂ ਮੀਂਹ ਵਗੈਰਾ ਪੈਂਦਾ ਤਾਂ ਉੱਗ ਜਾਂਦੇ ਨੇ। ਕੁਦਰਤ ਨੂੰ ਪਤਾ ਸੀਗਾ ਮਤਲਬ ਸਾਡੀਆਂ ਕਾਰਸਤਾਨੀਆਂ ਦਾ, ਤਾਂ ਉਹਨੇ ਮਤਲਬ ਆਪੇ ਹੀ ਆਪਣੇ ਆਪ ਹਰ ਇੱਕ ਮਤਲਬ ਸਿਸਟਮ ਬਣਾ ਤਾ। ਤਾਂ ਇਸੇ ਤਰ੍ਹਾਂ ਅੱਕ ਹੈ ਜਿਹੜਾ ਬਹੁਤ ਖੂਬਸੂਰਤ ਹੈ ਅਤੇ ਉਹਦਾ ਜਿਹੜਾ ਦੁੱਧ ਹੈ ਉਹ ਵੀ ਬੜਾ ਗੁਣਕਾਰੀ ਹੈ, ਹਾਲਾਂਕਿ ਆਪਾਂ ਨੂੰ ਵਰਤਣ ਦਾ ਪਤਾ ਨਹੀਂ ਹੈ। ਇਸੇ ਤਰ੍ਹਾਂ ਅਸੀਂ ਵੀ ਕਈ ਵਾਰੀ ਉੱਤੋਂ ਬੜੇ ਖੂਬਸੂਰਤ ਹੁੰਦੇ ਹਾਂ, ਅੰਦਰੋਂ ਸਾਡਾ ਮਤਲਬ ਕਹਿ ਦਈਏ ਕਿ ਅੱਕ ਵਾਂਗ ਜਿਹੜਾ ਦੁੱਧ ਹੈ ਅਸੀਂ ਜ਼ਹਿਰੀਲਾ ਮੰਨ ਲੈਂਦੇ ਹਾਂ, ਪਰ ਉਹ ਕਈ ਗੱਲਾਂ ਬੜੇ ਸਾਡੇ ਕੰਮ ਆ ਜਾਂਦੀਆਂ ਕੋਈ ਕਹਿੰਦਾ ਹੈ ਤਾਂ।